ਹਾਂਜੀ ਭਾਈ, ਤੁਹਾਡਾ ਕੀ ਨਾਮ ਹੈ ਜੀ?
ਸ਼ਿਵਸਰਨ ਕੁਮਾਰ।
ਕਿੱਥੇ ਰਹਿੰਦੇ ਸਰ ਤੁਸੀਂ?
ਜੁੱਗੀ ਕਲੋਨੀ, ਸੈਕਟਰ ਦੋ।
ਕਿੱਥੇ ਕਿ ਤੁਹਾਡਾ ਬੱਚ- ਬੇਟਾ ਸੀ?
ਹਾਂਜੀ, ਮੇਰਾ ਮੁੰਡਾ ਜੀ ਧਿਆਨ।
ਕਿੰਨੇ ਕੁ ਸਾਲ ਉਮਰ ਸੀ ਉਹਦੀ ਜੀ?
ਸੱਤ ਸਾਲਾਂ ਦਾ।
ਅਹ ਕਿੱਥੇ ਸੀ ਇਹ ਜਿੱਥੇ ਐਕਸੀਡੈਂਟ ਹੋਇਆ?
ਇਹ ਆਪਣੇ ਬਾਹਰ ਰੋਡ ਤੇ।
ਬਾਹਰ ਖੇਡ ਰਿਹਾ ਸੀ, ਕੀ ਕਰ ਰਿਹਾ ਸੀ?
ਵੀ ਪਾਰਕ ਨੂੰ ਚੱਲਿਆ ਸੀਗਾ।
ਹਾਂਜੀ, ਕਿੰਨੇ ਕੁ ਵਜੇ ਟਾਈਮ ਸੀਗਾ ਜੀ?
ਇਹ ਸਾ- ਇਹ ਸਾਢੇ ਛੇ ਵਜੇ।
ਅੱਛਾ, ਤੇ ਉਸ ਤੋਂ ਬਾਅਦ ਤੁਸੀਂ ਬੱਚੇ ਨੂੰ ਲੈ ਕੇ ਕਿੱਥੇ ਗਏ, ਲੈ ਗਏ?
ਤੇ ਤੇ ਹਸਪੀਟਲ ਲੈ ਗਏ ਸੀਗੇ।
ਅੱਛਾ ਜੀ, ਤੇ ਉੱਥੇ ਕੀ ਦੱਸਿਆ ਡਾਕਟਰ ਸਾਹਿਬ ਨੇ?
ਡਾਕਟਰ ਸਾਹਿਬ ਨੇ ਕੁਛ ਨਹੀਂ ਦੱਸਿਆ।
ਹਾਂਜੀ।
ਆਕਸੀਜਨ ਵਗੈਰਾ ਲਾਇਆ, ਉਹਦੇ ਬਾਅਦ ਉਹਨਾਂ ਦਮ ਤੋੜ ਦਿੱਤਾ।
ਦਮ ਤੋੜਤਾ?
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਤੁਹਾਡੇ ਤੇ?
ਹਾਂਜੀ, ਹੁਣ ਪਰਚਾ ਕੀਤਾ ਗਿਆ।
ਪਰਚਾ ਹੋ ਗਿਆ ਤੁਹਾਨੂੰ? ਹੋ ਗਿਆ। ਹੋਰ ਕੀ ਮੰਗ ਕਰਦੇ ਹੋ?
ਅਸੀਂ ਪਰਚਾ ਕਰਨਾ, ਸਾਨੂੰ ਇਨਸਾਫ ਚਾਹੀਏ, ਬਾਕੀ ਕੁਛ ਨਹੀਂ ਚਾਹੀਏ।
ਕਿ ਹੋਰ ਕੀ ਕਹਿਣਾ ਚਾਹੁੰਦੇ ਤੁਸੀਂ ਜੀ? ਕੋਈ ਮੰਗ?
ਸਾਨੂੰ ਇਨਸਾਫ ਚਾਹੀਦਾ, ਇਨਸਾਫ। ਕੱਲ ਨੂੰ ਮੇਰੇ ਬੱਚੇ ਨਾਲ ਹੋਇਆ, ਕਿਸੇ ਹੋਰ ਵੀ ਨਾਲ ਹੋ ਸਕਦਾ। ਬੜੇ ਬੱਚੇ ਜਾਂਦੇ ਰੋਜ਼ ਖੇਲਣ ਉੱਤੇ।
ਤੁਸੀਂ ਮਾਤਾ ਜੀ ਉਹਨਾਂ ਦੀ?
ਹਾਂਜੀ, ਮੈਂ ਉਹਨਾਂ ਦੀ ਮੰਮੀ ਹਾਂ। ਮੈਨੂੰ ਇਨਸਾਫ ਚਾਹੀਦਾ ਬਸ।
ਜਦੋਂ ਬੱਚਾ ਬਾਹਰ ਨਿਕਲਿਆ, ਤੁਹਾਨੂੰ ਪਤਾ ਸੀ ਬਾਹਰ ਨਿਕਲਿਆ ਸੀ ਬੱਚਾ ਤੁਹਾਡਾ?
ਨਹੀਂ, ਮੈਂ ਹੁਣੀ ਕੰਮ ਤੋਂ ਹੀ ਆਈ ਸੀ।
ਅੱਛਾ ਜੀ।
ਮੇਰੇ ਆਉਣ ਤੋਂ ਪਹਿਲਾਂ ਹੀ ਚੱਲ ਗਿਆ ਸੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਬੱਚੇ ਦਾ ਐਕਸੀਡੈਂਟ ਹੋਇਆ?
ਸਾਰਿਆਂ ਨੇ ਆਵਾਜ਼ ਮਾਰੀ ਫਟਾਫਟ।
ਤੁਸੀਂ ਪਹਿਚਾਣਦੇ ਹੋ ਜਿਹਨਾਂ ਨੇ ਐਕਸੀਡੈਂਟ ਕੀਤਾ ਸੀ?
ਨਹੀਂ, ਮੈਂ ਨਹੀਂ ਦੇਖਿਆ, ਮੈਂ ਨਹੀਂ ਪਹਿਚਾਨਦੀ।
ਪਰ ਇਸ ਨਾਲ ਸੀ।
ਇਹ ਮੇਰੀ ਬੇਟੀ ਹੈ, ਇਹਨੂੰ ਦੇਖਿਆ।
ਗੁੰਨੂ ਜੋ ਦੇਖਿਆ ਬੋਲ।
ਨਹੀਂ, ਨਾਲ ਉਹ ਮੁੰਡਾ ਜਿਹੜਾ ਹੋਰ ਸੀ ਉਹਨੇ ਪਹਿਚਾਨਿਆ। ਅਰੁਣ, ਤੂੰ ਵੀ ਆ ਮੌਕੇ ਤੇ?
ਹਾਂ, ਤੁਸੀਂ ਦੇਖਿਆ ਮੌਕੇ ਤੇ ਉੱਥੇ ਜੀ?
ਮੈਂ ਮੌਕੇ ਟਾਈਮ 'ਚ ਉੱਥੇ ਸੀ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ ਸੀ?
ਇਹ ਨਿਆਣੇ ਚਲੇ ਸੀ ਪਾਰਕ ਤੇ ਖੇਡਣ ਨੂੰ ਤੇ ਉਧਰੋਂ ਦੀ ਇਹ ਬੁਲਟ ਨੱਪਦੇ ਹੀ ਲੈ ਕੇ ਆਇਆ ਜੀ ਤੇ ਨਿਆਣੇ ਸਿੱਧੇ ਹੀ ਲੈ ਕੇ ਨਿਆਣੇ 'ਚ ਮਾਰਿਆ ਬੁਲਟ ਤੇ ਆਪ ਵੀ ਜੱਗ ਡਿੱਗਿਆ ਪੰਜ ਘੱਟੋ ਘੱਟ ਨਹੀਂ ਤਾਂ ਪੰਦਰਾਂ ਵੀਹ ਫੁੱਟ ਦੂਰ ਜਾ ਕੇ ਡਿੱਗਿਆ।
ਮੋਟਰਸਾਈਕਲ ਬੁਲਟ ਤਾਂ ਉੱਥੇ ਹੈਗਾ ਪਿਆ?
ਉਹਨੇ ਬੁਲਟ ਉੱਥੇ ਹਾਂਜੀ।
ਰਿਕਵਰ ਕਰ ਲਿਆ ਪੁਲਿਸ ਨੇ?
ਥਾਣੇ ਕਵਰ ਹੋ ਗਿਆ ਉਹ?
ਥਾਣੇ ਹੈਗਾ।
ਅੱਜ ਮੈਂ ਇਹ ਸਹੀ ਓਮ ਪ੍ਰਕਾਸ਼ ਹਾਜ਼ਰ ਥਾਣਾ ਸੀ ਤਾਂ ਮੁੱਖ ਮੁਨਸ਼ੀ ਨੇ ਇੱਕ ਡਾਕਟਰੀ ਚਿੱਟ ਬੀਬੀਐਮਬੀ ਹਸਪੀਟਲ ਤੋਂ ਇੱਕ ਬੱਚਾ ਹਰਦਿਆਂਸ਼ ਉਮਰ ਸੱਤ ਸਾਲ ਦਾ ਐਕਸੀਡੈਂਟ ਹੋਣ ਬਾਰੇ ਅਤੇ ਬਰੌਡ ਡੈਡ ਬੀਬੀਐਮਬੀ ਹਸਪਤਾਲ ਆਉਣ ਬਾਰੇ ਜਿਹੜੀ ਹੈ ਕਾਰਵਾਈ ਲਈ ਮੇਰੇ ਹਵਾਲੇ ਕੀਤੀ ਹੈ, ਜਿਸ ਤੇ ਮੈਂ ਅਤੇ ਏਐਸਆਈ ਪ੍ਰੇਮ ਕੁਮਾਰ ਤੇ ਪੀਐਚਜੀ ਰੂਪ ਲਾਲ ਦੇ ਬਰਾਏ ਕਾਰਵਾਈ ਬੀਬੀਐਮਬੀ ਹਸਪੀਟਲ ਪੁੱਜੇ, ਜਿੱਥੇ ਸਾਰੇ ਉਸ ਸਮੇਂ ਹੋਏ ਐਕਸੀਡੈਂਟ ਦੀ ਗੱਲਬਾਤ ਸੁਣੀ ਹੈ ਅਤੇ ਬੱਚੇ ਦੀ ਡੈੱਡ ਬੋਡੀ ਜੋ ਮੋਰਚਰੀ 'ਚ ਰੱਖੀ ਸੀ, ਉਸ ਨੂੰ ਦੇਖਿਆ ਤੇ ਜਿਸ ਦੇ ਸੀ ਤੇ ਕਾਫੀ ਸੱਟਾਂ ਸਨ। ਜਿਸ ਤੋਂ ਬਾਅਦ ਜਾ ਕੇ ਮੌਕਾ ਵੀ ਦੇਖਿਆ। ਜੋ ਇਹ ਇਸ ਸੰਬੰਧ ਵਿੱਚ ਮੌਕੇ ਦੇਖਣ ਤੋਂ ਬਾਅਦ ਇਹ ਮੁਤਵਫੀ ਬਣਨ ਵਾਲੇ ਦੇ ਹਰਦਿਆਸ ਦੇ ਪਿਤਾ ਸ਼ਿਵ ਸ਼ਰਨ ਕੁਮਾਰ ਨੇ ਆਪਣਾ ਬਿਆਨ ਦਰਜ ਕਰਾਇਆ, ਜਿਹਦੇ ਬਿਆਨਾਂ ਤੇ ਕਾਰਵਾਈ ਕਰਦੇ ਹੋਏ ਅਧੀਨ ਧਾਰਾ ਦੋ ਸੌ ਇਕਿਆਸੀ, ਇੱਕ ਸੌ ਛੇ ਬੀਐਨਐਸ ਤਹਿਤ ਮੁਕੱਦਮਾ ਦਰਜ ਕਰਨ ਲਈ ਬਿਆਨ ਲਿਖ ਕੇ ਥਾਣਾ ਭੇਜਿਆ ਗਿਆ, ਜਿਸ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਜੋ ਦੋਸ਼ੀ ਜਿਹੜਾ ਐਕਸੀਡੈਂਟ ਕਰਕੇ ਫਰਾਰ ਹੋਇਆ, ਉਹਨੂੰ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਰਹੇ ਹਾਂ। ਤੇ ਇਸ ਸਮੇਂ ਅੱਜ ਵਕਤ ਬਗਾਹ ਹੋਣ ਕਰਕੇ ਡੈੱਡ ਬੋਡੀ ਦਾ ਪੋਸਟਮਾਰਟਮ ਨਹੀਂ ਕਰਾਇਆ, ਜਿਹਦਾ ਪੋਸਟਮਾਰਟਮ ਜਿਹੜਾ ਵਜ੍ਹਾ ਮੌਤ ਤੋਂ ਜਾਣੂ ਹੋਣ ਲਈ ਕੱਲ੍ਹ ਮਿਤੀ ਅਠਾਰਾਂ ਸੱਤ ਪੱਚੀ ਨੂੰ ਕਰਾਇਆ ਜਾ ਰਿਹਾ।
ਠੀਕ ਹੈ sir, okay sir, thank you.